ਚਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਮੈਂ ਸੁਰਿੰਦਰਪਾਲ ਸਿੰਘ, Pind Latala, ਜ਼ਿਲ੍ਹਾ ਲੁਧਿਆਣਾ ਦਾ ਵਾਸੀ ਹਾਂ। ਮੇਰੀ ਔਰਗੈਨਿਕ ਖੇਤੀ ਹੈ, ਧੰਦਾ ਹੈ।
ਲਓ ਜੀ, ਅੱਜ ਦਿਖਾਉਣੇ ਆ ਤੁਹਾਨੂੰ ਅਸੀਂ ਬਾਪੂ ਦੀਆਂ ਖੁੰਬਾਂ, ਜਿਹਨੂੰ ਆਪਾਂ ਮਸ਼ਰੂਮ ਕਹਿ ਦਿੰਦੇ ਆ।
ਹੈਂ
ਉਹੀ ਇਹ ਦੇਖੋ, ਬਾਪੂ ਦਾ ਅਠਾਈ ਸਾਲ ਦਾ ਤਜਰਬਾ ਮੂੰਹੋਂ ਬੋਲਦਾ। ਹਾਂਜੀ ਬਾਪੂ ਜੀ, ਦੱਸੋ ਜੀ ਇਹਦੇ ਬਾਰੇ ਤੁਸੀਂ।
ਹਾਂ ਜੀ, ਸਾਨੂੰ ਆਪਣੇ ਗ੍ਰਾਮ ਸੇਵਕ ਗਿਆਨ ਸਿੰਘ ਬੜੇ ਨੰਗਲਾ ਕਲਾਂ ਦਾ ਸੀਗਾ, ਉਹਨੇ ਸਾਨੂੰ ਇਹ ਧੰਦੇ 'ਤੇ ਲਾਇਆ ਘਰੇਲੂ ਬਗੀਚੀ ਵਾਸਤੇ ਬਈ ਇਹ ਖੁੰਬਾਂ ਇੱਕਣ ਤਿਆਰ ਹੁੰਦੀਆਂ ਨੇ। ਸਾਨੂੰ ਉਹਨਾਂ ਨੇ ਤਜਰਬਾ ਸਾਰਾ ਸਿਖਾਇਆ। ਅੱਜ ਆਪਣਾ ਇਹ ਨਗਰ ਦੇ ਵਿੱਚ ਅਠਾਈ ਸਾਲ ਦਾ ਤਜਰਬਾ ਘਰੇਲੂ ਬਗੀਚੀ ਸਬਜ਼ੀ ਬਣਾਉਣ ਦੀ ਖਾਤਰ। ਭੈਣ ਭਾਈਆਂ ਨੇ ਖਾਧੀ ਵੀ ਬਹੁਤ ਆ ਔਰ ਤਜਰਬਾ ਦੇਖਿਆ ਵੀ ਬਹੁਤ ਆ। ਜੇ ਕੋਈ ਭਾਈ ਸਲਾਹ ਲੈਣ ਕਰਦਾ ਹੋਵੇ ਤਾਂ ਕਿਸੇ ਟਾਈਮ ਆਪਾਂ ਨੂੰ ਫੋਨ ਤੇ ਸੰਪਰਕ ਕਰ ਸਕਦਾ।
ਫੋਨ ਨੰਬਰ ਬੋਲ ਦਿਓ ਬਾਪੂ ਜੀ ਆਪਦਾ।
ਫੋਨ ਹੈਗਾ ਆਪਣਾ ਅਠਾਨਵੇਂ ਸੱਤ ਸੌ ਉਣਾਨਵੇਂ ਬੱਤੀ ਨੌ ਸੌ ਬਾਨਵੇਂ।
ਠੀਕ ਆ ਜੀ। ਪਿੰਡ ਕਿਹੜਾ ਆਪਣਾ?
Pind Latala ਜੀ, ਜ਼ਿਲ੍ਹਾ ਲੁਧਿਆਣਾ, ਪੱਖੋਵਾਲ ਬਲਾਕ ਪੈਂਦਾ ਜੀ ਆਪਾਂ ਨੂੰ।
ਜ਼ਿਲ੍ਹਾ ਲੁਧਿਆਣਾ।
ਇਹ ਖੇਤੀਬਾੜੀ ਮਹਿਕਮਾ ਜਿਹੜਾ ਆਪਣੇ ਬਾਗ ਮਹਿਕਮਾ, ਉਹਨਾਂ ਨਾਲ ਆਪਣਾ ਸੰਪਰਕ ਹੈ। ਇਹ ਉਹ ਆਪਾਂ ਨੂੰ ਇਹ ਬੀਜ ਦੇ ਕੇ ਜਾਂਦੇ ਆ, ਹਰ ਸਾਲ ਬਜਾਉਂਦੇ ਆ, ਭੈਣ ਭਾਈਆਂ ਨੂੰ ਖਵਾਈਆਂ ਨੇ, ਖਵਾਉਂਦੇ ਆ।
ਠੀਕ ਹੈ ਬਾਪੂ ਜੀ, ਇਹਨਾਂ ਦੇ ਕਿੰਨਾ ਕੁ ਤੁਹਾਡਾ ਇਹ ਤੂੜੀ ਲੱਗ ਗਈ, ਇਹ ਕਿੰਨਾ ਕੁ ਤੁਹਾਡਾ ਬੀਜ ਦਾ ਖਰਚਾ ਆ ਗਿਆ ਇਹ ਵੀ ਆਪਣੇ?
ਇਹ ਇੱਕ ਲਿਫਾਫੇ ਤੇ ਪੰਜਾਹ ਰੁਪਏ ਖਰਚ ਆਉਂਦਾ ਜੀ ਸਿੱਧੇ ਬੀਜ।
ਸੁਦੇ ਵੀ ਪੰਜਾਹ ਰੁਪਈਏ ਜਾਣੀ ਦੀ
ਹਾਂ, ਜੇ ਆਪਾਂ ਸਹੀ ਮਾਇਨੇ ਗਿਣੀਏ ਇਹਨੂੰ ਲਿਫਾਫੇ ਨੂੰ, ਇਹ ਲਿਫਾਫਾ ਘੱਟੋ ਘੱਟ ਆਪਣਾ ਨੂੰ ਸੌ ਰੁਪਏ 'ਚ ਤਿਆਰ ਹੁੰਦਾ, ਆਪਣੀ ਆਪਣੀ ਹੱਥਾਂ ਦੀ ਮਿਹਨਤ ਗਿਣ ਕੇ ਤਿਆਰ ਹੁੰਦਾ।
ਮਿਹਨਤ ਗਿਣ ਕੇ ਸੌ ਰੁਪਈਏ ਤਿਆਰ ਹੁੰਦਾ।
ਹਾਂ,
ਅਤੇ ਇਹਨੂੰ ਤਕਰੀਬਨ ਲੱਗ ਕਿੰਨੀਆਂ ਕੁ ਜਾਂਦੀਆਂ ਨੇ ਵਜਨ ਦੇ ਹਿਸਾਬ ਨਾਲ, ਜੇ ਸੌ ਰੁਪਈਏ 'ਚ ਤਿਆਰ ਹੁੰਦਾ?
ਵਜਨ ਦੇ ਹਿਸਾਬ ਨਾਲ ਕਦੇ ਤੋਲੀਆਂ ਤਾਂ ਨਹੀਂ ਹੈਗੀਆਂ, ਇਹ ਅੰਦਾਜ਼ਾ ਅਪ੍ਰੈਲ ਮਈ ਤੱਕ ਚਲੀਆਂ ਜਾਂਦੀਆਂ ਨੇ।
ਅੰਦਾਜ਼ਾ ਜੀ? ਅੱਛਾ ਜੀ। ਇੱਕ ਨਹੀਂ
ਗਿਆਰ੍ਹਵੇਂ ਮਹੀਨੇ 'ਚ ਅਸੀਂ ਇਹਨੂੰ ਸ਼ੁਰੂ ਕਰਦੇ ਹਾਂ ਬੀਜਣ ਦੀ, ਅਤੇ ਗਿਆਰ੍ਹਵੇਂ ਮਹੀਨੇ ਬੀਜ ਆ ਜਾਂਦਾ, ਬੀਜ ਦਿੰਦੇ ਹਾਂ।
ਜੀ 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 ਜੀ
ਇਹ ਬੱਤੀ ਤੇਤੀ ਕੁ ਦਿਨਾਂ 'ਚ, ਪੈਂਤੀ ਦਿਨਾਂ 'ਚ ਤਿਆਰ ਹੋ ਜਾਂਦੀਆਂ ਨੇ।
ਪੈਂਤੀ ਦਿਨਾਂ 'ਚ ਯਾਨੀ ਦੀ ਆਪਾਂ ਸਬਜ਼ੀ ਲਈ ਤਿਆਰ ਹੋ ਜਾਂਦੀਆਂ ਨੇ।
ਹਾਂ, ਸਬਜ਼ੀ ਲਈ ਤਿਆਰ ਹੋ ਜਾਂਦੀਆਂ ਨੇ। ਸਬਜ਼ੀ ਆਪਣੇ ਕੋਲੇ ਜਣੀ ਖਾ ਲੈਂਦੇ ਆਪਾਂ ਪੈਂਤੀਆਂ ਦਿਨਾਂ 'ਚ ਇਹਦੀ ਹੱਥਾਂ ਦੀ ਮਿਹਨਤ ਔਰਗੈਨ।
ਜੀ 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 ਔਰਗੈਨਿਕ ਔਰਗੈਨਿਕ ਜੀ
ਇਹਦੇ ਵਿੱਚ ਸਿਰਫ ਇੱਕ ਜਿਹੜਾ ਬੀਜ ਕਣਕ ਦਾ ਦਾਣਾ ਬਣ ਕੇ ਆਉਂਦਾ ਉਹ ਆ, ਜਾਂ ਨਸੋਤਰ ਚਿੱਟੀ ਤੂੜੀ ਆ, ਨਸੋਤਰ ਸਾਫ ਪਾਣੀ ਆ।
ਜੀ ਪਾਣੀ ਆ, ਹਾਂਜੀ।
ਹਾਂ
ਬਸ ਇਹ ਮਿਹਨਤ ਕੇਅਰ ਭਾਲਦੀ ਹੈ ਇਹ ਚੀਜ਼।
ਹਾਂ, ਇਹ ਕੇਅਰ ਭਾਲਦੇ ਆ। ਸੱਠ ਸੱਤਰ ਕਿਲੋ ਤੂੜੀ ਦੇ ਵਿੱਚ ਸੌ ਲੀਟਰ ਪਾਣੀ ਖਪਾਉਣਾ ਪੈਂਦਾ ਆਪਾਂ ਨੂੰ।
ਸੱਠ ਸੱਤਰ ਤੂੜੀ ਦੇ ਵਿੱਚ।
ਹਾਂ, ਸੱਠ ਸੱਤਰ ਕਿਲੋ ਤੂੜੀ ਦੇ ਵਿੱਚ ਇਹਦੇ ਨਾਲ ਸੱਠ ਸੱਤਰ ਕਿਲੋ ਤੂੜੀ ਨਾਲ ਪੰਦਰਾਂ ਲਿਫਾਫੇ ਭਰ ਜਾਂਦੇ ਆ।
ਹੂੰ ਠੀਕ ਹੈ ਜੀ।
ਇਹਦੇ ਚਾਰ ਮਹੀਨੇ ਆਪਾਂ ਨੂੰ ਚਾਹੇ ਆਪਦਾ ਵੱਡਾ ਬਿਜ਼ਨਸ ਕਰ ਲਓ, ਚਾਹੇ ਛੋਟਾ ਕਰ ਲਓ, ਹੈ ਕਿ ਨਹੀਂ?
ਜੀ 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 ਬਾਕੀ ਬਾਪੂ ਜੀ ਦਾ ਨੰਬਰ ਦੇਤਾ ਅਸੀਂ, ਸਕਰੀਨ ਦੇ ਉੱਤੇ ਡਿਸਪਲੇ ਕਰ ਦਾਂਗੇ।
ਹਾਂ,
Pind Latala, ਜ਼ਿਲ੍ਹਾ ਲੁਧਿਆਣਾ। ਜਿਹਨੇ ਵੀ ਇਹ ਘਰ ਦੀਆਂ ਖੁੰਬਾਂ ਪੈਦਾ ਕਰਕੇ ਸਬਜ਼ੀ ਲਈ ਤਿਆਰ ਕਰਕੇ ਖਾਣੀਆਂ ਤਾਂ ਵੇਚਣ ਲਈ ਵੀ ਜੇ ਐਡਾ ਕੁ ਪਲਾਟ ਲਾਵੋ ਤੁਸੀਂ ਤਾਂ ਬਹੁਤ ਜ਼ਿਆਦਾ ਹੋ ਸਕਦਾ, ਜਾਣੀ ਦੀ ਇੰਨੀਆਂ ਕਿ ਲੱਗਦੀਆਂ ਨੇ, ਜਾਣੀ ਦੀ ਇਹ ਦਸ ਪੰਦਰਾਂ ਘਰਾਂ ਦਾ ਬਹੁਤ ਵਧੀਆ ਗੁਜ਼ਾਰਾ ਹੋ ਸਕਦਾ ਇੰਨੇ ਨਾਲ, ਪੂਰਾ ਵਧੀਆ ਸਾਰਦੀਆਂ ਨੇਗੀਆਂ।
ਵੇਚੀਆਂ ਨੇ, ਵੇਚੀਆਂ ਨੇ, ਇੱਕ ਸਾਲ ਵੇਚੀਆਂ ਵੀ ਨੇ ਅਸੀਂ, ਧੰਦਾ ਕਰਿਆ ਇੱਕ ਸਾਲ। ਦਸ ਲਿਫਾਫੇ ਦਸ ਘਰਾਂ ਦਾ ਸਾਰਦੀਆਂ ਨੇ ਜੀ।
ਹਾਂਜੀ,
ਹਰ ਮਹੀਨੇ ਦੇ ਵਿੱਚ ਦੋ ਹਫ਼ਤੇ ਦੋ ਵਾਰੀ ਸਬਜ਼ੀ ਬਣ ਜਾਂਦੀ ਹੈ ਜੀ।
ਬਾਕੀ ਡਿਟੇਲ ਤੁਹਾਨੂੰ ਬਾਪੂ ਜੀ ਨੰਬਰ 'ਤੇ ਕਿਸੇ ਨੇ ਸੰਪਰਕ ਕਰਨਾ ਹੋਵੇ ਤਾਂ ਉਹ ਨੰਬਰ ਦੇ ਦਾਂਗੇ ਤੁਹਾਨੂੰ ਡਿਸਪਲੇ 'ਤੇ, ਤੁਸੀਂ ਸੰਪਰਕ ਕਰ ਸਕਦੇ ਹੋ।